ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ETT 994 cadre ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਸਾਰੇ ਸਾਥੀ ਠੀਕ ਠਾਕ ਹੋਵੋਗੇ ਉਮੀਦ ਕਰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸੋ ਸਾਥੀਓ, ਪਿਛਲੇ ਜਿਹੜੇ ਆਪਣੇ ਆਰਡਰ ਆਏ ਸੀਗੇ, ਉਹਨਾਂ ਆਰਡਰਾਂ ਦੇ ਸਬੰਧ ਦੇ ਵਿੱਚ ਜਿਹੜਾ ਅੱਜ ਆਪਣੇ ਸੀਨੀਅਰ ਵਕੀਲ ਸਰ ਨੂੰ ਮਿਲਿਆ ਗਿਆ, ਨਾਲ ਉਹਨਾਂ ਦੇ ਜੂਨੀਅਰ ਵਕੀਲ ਸੀਗੇ। ਸੋ ਸਾਥੀਓ, ਬਹੁਤ ਜਿਹੜਾ ਆਪਣੇ ਸਾਥੀ ਨਿਰਾਸ਼ਾ ਦੇ ਆਲਮ ਦੇ ਵਿੱਚ ਸੀਗੇ, ਡੀਮੋਟੀਵੇਟ ਸੀਗੇ ਆਰਡਰ ਪੜ੍ਹ ਕੇ, ਕਿਉਂਕਿ ਜਿਹੜਾ ਵਿੱਚ ਵਾਲਾ ਵੱਡਾ ਪੈਰਾ ਸੀਗਾ, ਸੈਂਟਰ ਵਾਲਾ, ਉਹਦੇ ਵਿੱਚ ਕੁਝ ਗੱਲਾਂ ਹੀ ਇੱਦਾਂ ਦੀਆਂ ਸੀਗੀਆਂ ਕਿ ਜਿਹਦੇ ਕਰਕੇ ਸਾਥੀ ਡੀਮੋਟੀਵੇਟ ਹੋਏ। ਕਈ ਸਾਥੀਆਂ ਨੇ ਆਰਡਰ ਪੜ੍ਹਾਏ, ਕਿਸੇ ਨੇ ਕੁਛ ਕਿਹਾ ਉਸ ਬਾਰੇ, ਕਿਸੇ ਨੇ ਕੁਛ ਕਿਹਾ। ਸੋ ਸਾਥੀਓ, ਅੱਜ ਵਕੀਲ ਸਾਹਿਬ ਨਾਲ ਮਿਲ ਕੇ ਜਿਹੜੀ ਸਾਰੀ ਕਲੈਰੀਫਿਕੇਸ਼ਨ ਕੀਤੀ ਗਈ ਆ, ਜੋ ਪ੍ਰਤੱਖਤਾ ਨਾਲ ਸਾਰੀ ਗੱਲਬਾਤ ਕੀਤੀ ਗਈ, ਜਾਣਕਾਰੀ ਲਈ ਗਈ ਆਪਣੇ ਵਕੀਲ ਸਾਹਿਬ ਤੋਂ। ਸੋ ਉਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜੇ ਆਰਡਰ ਨੇ, ਇਹਨਾਂ ਬਾਰੇ ਨਾ ਤਾਂ ਆਪਣੇ ਵੱਲੋਂ ਬਹਿਸ ਕੀਤੀ ਗਈ, ਨਾ ਆਪਣੇ ਵਿਰੋਧੀ ਵਕੀਲ ਵੱਲੋਂ ਬਹਿਸ ਕੀਤੀ ਗਈ, ਕਿਉਂਕਿ ਜਦੋਂ ਜਿਹੜਾ ਕੋਰੀਜੈਂਡਮ ਆਪਣਾ ਪੇਪਰ ਫਿਲ ਕਰਨ ਦੀ ਡੇਟ ਤੋਂ ਬਾਅਦ ਵਾਲਾ ਆਇਆ ਹੋਇਆ, ਜਦੋਂ ਆਪਣੇ ਵਿਰੋਧੀ ਵਕੀਲ ਵੱਲੋਂ ਉਹ ਦਿਖਾਇਆ ਗਿਆ, ਤਾਂ ਉੱਥੇ ਕਿਤੇ ਨਾ ਕਿਤੇ ਜੱਜ ਸਾਹਿਬ ਨੂੰ ਐਂ ਲੱਗਿਆ ਕਿ ਇਸ ਕੋਰੀਜੈਂਡਮ ਕਰਕੇ ਕਿਤੇ ਕੁਝ ਬੱਚੇ ਇੱਦਾਂ ਦੇ ਰਹਿ ਨਾ ਗਏ ਹੋਣ ਜਿਹੜੇ ਅਨਐਲੀਜੀਬਲ ਹੋ ਗਏ, ਜਾਂ ਕਈਆਂ ਨੇ ਜਿਹੜਾ ਪੇਪਰ ਫਿਲ ਕਰਨ ਤੋਂ ਰਹਿ ਗਏ ਹੋਣ। ਸੋ ਸਾਥੀਓ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਵਕੀਲ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਸੀਗੀ, ਉਹ ਸੀਗੀ ETT +2 ਤੇ ਟੈਟ 1 ਕਲੀਅਰ। ਸੋ ਤਾਂ ਸਾਰੇ ਸਾਥੀਆਂ ਦਾ ਹੀ ਜਿਨ੍ਹਾਂ ਨੇ ਫਾਰਮ ਫਿਲ ਕੀਤੇ ਨੇ, ਸਾਰਿਆਂ ਦਾ ਕਲੀਅਰ ਹੀ ਹੋਊਗਾ, ਕਿਉਂਕਿ ਉਹਦੇ ਵਿੱਚ ਐਲੀਜੀਬਿਲਟੀ ਤਾਂ ਕੋਈ ਚੇਂਜ ਨਹੀਂ ਹੋਈ, ਨਾ ਤਾਂ ETT ਨੂੰ ਕੁਛ ਚੇਂਜ ਕੀਤਾ ਗਿਆ, ਨਾ ਟੈਟ 1 ਨੂੰ ਕੁਛ ਚੇਂਜ ਕੀਤਾ ਗਿਆ, ਨਾ ਪਲੱਸ 2 ਨੂੰ ਕੁਛ ਚੇਂਜ ਕੀਤਾ ਗਿਆ। ਇਹਨਾਂ ਦੇ ਵਿੱਚੋਂ ਤਾਂ ਨਾ ਕਿਸੇ ਦੇ ਨੰਬਰਾਂ ਨੂੰ ਚੇਂਜ ਕੀਤਾ ਗਿਆ, ਨਾ ਹੀ ਕੋਈ ਪਰਸੈਂਟੇਜ ਰੱਖੀ ਗਈ ਵੀ ਪਲੱਸ 2 ਦੇ ਵਿੱਚੋਂ ਜਾਂ 10th ਦੇ ਵਿੱਚੋਂ ਜਾਂ ETT ਦੇ ਵਿੱਚੋਂ ਇੰਨੇ ਜਿਹੜੇ ਨੰਬਰ ਚਾਹੀਦੇ ਨੇ। ਉਸ ਦੇ ਬਾਰੇ ਤਾਂ ਕੋਈ ਵੀ ਜਿਹੜੀ ਗੱਲਬਾਤ ਨਹੀਂ ਕੀਤੀ ਗਈ ਕੋਰੀਜੈਂਡਮ ਦੇ ਵਿੱਚ, ਤੇ ਫਿਰ ਐਲੀਜੀਬਿਲਟੀ ਕਿੱਦਾਂ ਚੇਂਜ ਹੋ ਗਈ? ਸੋ ਵਕੀਲ ਸਾਹਿਬ ਕਹਿੰਦੇ ਵੀ ਹੋ ਸਕਦਾ ਵੀ ਜੱਜ ਸਾਹਿਬ ਦੇ ਦਿਮਾਗ ਦੇ ਕੋਈ ਵਿੱਚ ਕੋਈ ਇੱਦਾਂ ਦੀ ਗੱਲ ਆਈ ਹੋਵੇ ਜਿਹਦੇ ਕਰਕੇ ਜਿਹੜਾ ਉਹਨਾਂ ਨੇ ਇਹ ਆਰਡਰ ਲਿਖਾਏ ਨੇ। ਪਰ ਜਿਹੜੀ 4 ਤਰੀਕ ਨੂੰ ਆਪਣੀ ਹੀਅਰਿੰਗ ਹੋਣੀ ਆ, ਉਸ ਦੇ ਵਿੱਚ ਜਿਹੜਾ ਪੂਰੀ ਪ੍ਰਤੱਖਤਾ ਨਾਲ ਜਿਹੜੇ ਆਪਣੇ ਤੱਥ ਜਿਹੜੇ ਰੱਖੇ ਜਾਣਗੇ ਜੱਜ ਸਾਹਿਬ ਅੱਗੇ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋਇਆ ਜਿਹਦੇ ਕਰਕੇ ਐਲੀਜੀਬਿਲਟੀ ਚੇਂਜ ਹੋਈ ਹੋਵੇ। Eligibility as it is as ਉੱਦਾਂ ਦੀ ਉੱਦਾਂ ਹੀ ਆ ਜਿੱਦਾਂ ਦੀ ਪਹਿਲਾਂ ਨੋਟੀਫਿਕੇਸ਼ਨ ਦੇ ਵਿੱਚ ਸੀਗੀ।
ਸੋ ਸਾਥੀਓ, ਕਿਸੇ ਤਰ੍ਹਾਂ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। 4 ਤਰੀਕ ਨੂੰ ਆਪਣੇ ਸਾਰੇ ਵਕੀਲ ਜਾਣਗੇ, ਉਹਨਾਂ ਨਾਲ ਪੂਰੀ ਗੱਲਬਾਤ ਕਰਕੇ ਆਏ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ 4 ਤਰੀਕ ਨੂੰ ਜਿਹੜਾ ਆਪਣਾ ਮਸਲਾ ਹੱਲ ਹੋ ਕੇ ਭਰਤੀ ਜਿਹੜੀ ਆਪਣੀ ਕੋਰਟ ਦੇ ਵਿੱਚੋਂ ਬਾਹਰ ਆਊਗੀ, ਕਿਉਂਕਿ ਡਿਫੈਂਡ ਕਰਨ ਲਈ ਆਪਾਂ ਵਕੀਲ ਕਰਦੇ ਹਾਂ, ਡਿਫੈਂਡ ਵੀ ਕਰਨਗੇ, ਵਧੀਆ ਤਰੀਕੇ ਨਾਲ ਕਰਨਗੇ। ਆਪਾਂ ਨੂੰ ਪੂਰਾ ਭਰੋਸਾ ਸੱਚੇ ਪਾਤਸ਼ਾਹ ਤੇ, ਪਰਮਾਤਮਾ ਤੇ, ਤੇ ਆਪਣੇ ਵਕੀਲਾਂ ਦੀ ਟੀਮ ਤੇ ਕਿ ਉਹ ਵਧੀਆ ਤਰੀਕੇ ਨਾਲ ਡਿਫੈਂਡ ਕਰਨਗੇ ਤੇ ਆਪਣੀ ਜਿਹੜੀ ਭਰਤੀ ਆ ਕੋਰਟ ਦੇ ਵਿੱਚੋਂ ਬਾਹਰ ਆਊਗੀ। ਕਿਉਂਕਿ ਹੁਣ ਜਿਹੜਾ ਮੇਨ ਮਸਲਾ ਰਹਿ ਗਿਆ ਉਹ ਐਲੀਜੀਬਿਲਟੀ ਤੇ ਰਹਿ ਗਿਆ ਵੀ ਚੇਂਜ ਦਾ ਐਲੀਜੀਬਿਲਟੀ। ਕੋਈ ਐਲੀਜੀਬਿਲਟੀ ਨਹੀਂ ਇਹਦੇ ਵਿੱਚ ਚੇਂਜ ਹੋਈ। ਆਪਣੇ ਵਕੀਲ ਜਿਹੜੇ ਪੂਰੇ ਤੱਥ ਲੈ ਕੇ ਜਾਣਗੇ, ਜੱਜ ਸਾਹਮਣੇ ਪੇਸ਼ ਕਰਨਗੇ ਵੀ ਸਰ ਕੋਈ ਵੀ ਐਲੀਜੀਬਿਲਟੀ ਆ ਜਿਹੜੀ ਉਹ ਚੇਂਜ ਨਹੀਂ ਹੋਈ, ਨਾ ਹੀ ਕੋਈ ਇੱਦਾਂ ਦਾ ਬੱਚਾ ਜਿਹੜਾ ਪੇਪਰ ਫਿਲ ਕਰਨ ਤੋਂ ਜਿਹੜਾ ਰਹਿ ਗਿਆ ਹੋਵੇ। ਕਿਉਂਕਿ ਜਿਹੜੇ ਸਾਥੀ ਆਪਣੇ ਜਿਨ੍ਹਾਂ ਨੇ ਕੇਸ ਲਾਇਆ, ਜਿਹੜੇ ਪਟੀਸ਼ਨਰ ਨੇ, ਜੇਕਰ ਉਹਨਾਂ ਕੋਲ ਐਲੀਜੀਬਿਲਟੀ ਪੂਰੀ ਸੀ ਤਾਂ ਉਹਨਾਂ ਨੇ ਪੇਪਰ ਦਿੱਤਾ, ETT plus 2 ਤੇ ਟੈਟ 1 ਕਲੀਅਰ ਸੀਗਾ। ਸਾਰੇ ਮੁੱਦੇ ਜਿਹੜੇ ਰੱਖੇ ਜਾਣਗੇ ਵੀ ਫਿਰ ਇਹਨਾਂ ਨੇ ਵੀ ਪੇਪਰ ਦਿੱਤਾ ਤਾਂ ਫਿਰ ਐਲੀਜੀਬਿਲਟੀ ਜਿਹੜੀ ਚੇਂਜ ਆ ਉਹ ਕਿੱਦਾਂ ਹੋਈ ਆ। ਸੋ ਉਮੀਦ ਕਰਦੇ ਹਾਂ ਕਿ ਸਾਰੇ ਸਾਥੀ ਵੱਧ ਤੋਂ ਵੱਧ ਜਿਹੜਾ ਅਰਦਾਸ ਕਰੋ ਪਰਮਾਤਮਾ ਅੱਗੇ, ਤਾਂ ਕਿ ਜਿਹੜੀ ਆਪਣੀ ਭਰਤੀ ਆ 4 ਤਰੀਕ ਨੂੰ ਕੋਰਟ ਦੇ ਵਿੱਚ ਬਾਹਰ ਆਵੇ। ਸੋ ਸਾਥੀਓ, ਕਿਸੇ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ, ਲੱਗੇ ਹੋਏ ਆ, ਦਿਨ ਰਾਤ ਇੱਕ ਕਰ ਰਹੇ ਆ ਸਾਥੀਓ। ਅੱਗੇ ਵੀ ਕਈ ਵਾਰੀ ਕਿਹਾ ਗਿਆ, ਹੁਣ ਵੀ ਇਹ ਗੱਲ ਕਹਿ ਰਹੇ ਆ ਥੋੜ੍ਹੇ ਜਿਹੇ ਦੁਖੀ ਮਨ ਨਾਲ ਕਿ ਜਿੰਨੀ ਸਾਥੀਓ ਤੁਹਾਨੂੰ ਲੋੜ ਆ ਜੋਬ ਦੀ, ਉਨੀ ਸਟੇਟ ਕਮੇਟੀ ਨੂੰ ਲੋੜ ਆ, ਜਾਂ ਜਿਹੜੇ ਸਾਥੀ ਇੱਥੇ ਬੈਠੇ ਨੇ ਉਹਨਾਂ ਨੂੰ ਲੋੜ ਆ। ਕੋਈ ਵੀ ਸਟੇਟ ਕਮੇਟੀ ਸਾਥੀ ਜਾਂ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਸਾਥੀ, ਚਾਹੇ ਸਟੇਟ ਕਮੇਟੀ ਵਿੱਚ ਨਹੀਂ ਹੈਗੇ, ਕੋਈ ਵੀ ਸਾਥੀ ਇੱਦਾਂ ਨਹੀਂ ਚਾਹੂਗਾ ਕਿ ਭਰਤੀ ਲੇਟ ਹੋਵੇ, ਭਰਤੀ ਖਰਾਬ ਹੋਵੇ, ਕਿਉਂਕਿ ਜੋਬ ਦੀ ਨੀਡ ਆ ਜਿਹੜੀ ਸਾਰਿਆਂ ਨੂੰ ਆ। ਸੋ ਸਾਥੀਓ, ਇੱਦਾਂ ਦੇ ਮੈਸੇਜ ਨਾ ਕਰਿਆ ਕਰੋ ਜਿਹਦੇ ਨਾਲ ਸਾਡੇ ਦਿਲ ਨੂੰ ਕੋਈ ਦੁੱਖ ਲੱਗੇ ਜਾਂ ਸਾਡਾ ਮਨ ਭਰੇ ਕਿ ਅਸੀਂ ਇੰਨਾ ਕੰਮ ਕੀਤਾ ਯਾਰ, ਘਰ ਬਾਹਰ ਛੱਡ ਕੇ 130 ਦਿਨਾਂ ਤੋਂ ਇੱਥੇ ਬੈਠੇ ਹਾਂ ਯਾਰ, ਵੀ ਸਾਨੂੰ ਜਿਹੜਾ ਆਹ ਇਨਾਮ ਮਿਲ ਰਿਹਾ ਸਾਡੇ ਕੀਤੇ ਕੰਮ ਦਾ। ਸੋ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਘਰੇ ਬੈਠੇ ਹੋ ਨਾ ਤਾਂ ਅਰਦਾਸ ਕਰੋ ਕਿ ਸਾਡੀ ਭਰਤੀ ਜਿਹੜੀ ਜਲਦੀ ਕੋਰਟ ਚੋਂ ਬਾਹਰ ਆਵੇ। ਬਾਕੀ ਲੜਾਈ ਅਸੀਂ ਲੜ ਰਹੇ ਹਾਂ, ਅੱਗੇ ਹੋ ਕੇ ਲੜ ਰਹੇ ਹਾਂ ਸਾਥੀਓ, ਕੋਈ ਘਰੇ ਬਹਿ ਕੇ ਨਹੀਂ ਲੜ ਰਹੇ, ਦਿਨ ਰਾਤ ਇੱਕ ਕਰਕੇ ਭੱਜੇ ਫਿਰਦੇ ਹਾਂ ਕਿ ਸਾਡੀ ਭਰਤੀ ਜਲਦੀ ਕੋਰਟ ਚੋਂ ਬਾਹਰ ਆਵੇ। ਸੋ ਮੇਰੀ ਉਹਨਾਂ ਸਾਰੇ ਸਾਥੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਜਿਹੜੇ ਵਕੀਲ ਬਣਦੇ ਨੇ ਘਰੇ ਬੈਠੇ ਸਾਥੀਓ, ਇੱਦਾਂ ਨਾ ਕਰਿਆ ਕਰੋ, ਕਿਉਂਕਿ ਜਿਹੜਾ ਵਕੀਲਾਂ ਦਾ ਕੰਮ ਆ ਉਹ ਵਕੀਲਾਂ ਨੇ ਕਰਨਾ, ਆਪਾਂ ਉਹ ਕੰਮ ਕਦੇ ਵੀ ਨਹੀਂ ਕਰ ਸਕਦੇ, ਚਾਹ ਕੇ ਵੀ ਨਹੀਂ ਕਰ ਸਕਦੇ। ਸੋ ਮੇਰੀ ਸਾਰੇ ਸਾਥੀਆਂ ਅੱਗੇ ਬੇਨਤੀ ਆ ਕਿ ਇਦਾਂ ਦਾ ਕੋਈ ਵੀ ਮੈਸੇਜ ਜਾਂ ਰਿਕਾਰਡਿੰਗ ਨਾ ਪਾਇਆ ਕਰੋ ਜਿਹਦੇ ਨਾਲ ਸਾਡੇ ਦਿਲ ਨੂੰ ਦੁੱਖ ਲੱਗੇ ਜਾਂ ਸਾਡਾ ਮਨ ਭਰੇ ਕਿ ਯਾਰ ਇੰਨਾ ਕੰਮ ਕਰਕੇ ਸਾਨੂੰ ਆਹ ਇਨਾਮ ਮਿਲਿਆ ਜਾਂ ਆਹ ਸਿੱਟਾ ਮਿਲਿਆ। ਕਿਉਂਕਿ ਤੁਹਾਨੂੰ ਪਤਾ 4 ਦਿਨ ਘਰੋਂ ਬਾਹਰ ਰਹਿਣਾ ਔਖਾ ਹੋ ਜਾਂਦਾ ਲਗਾਤਾਰ, ਤੇ ਅਸੀਂ 120 30 ਦਿਨ ਤੋਂ ਇੱਥੇ ਬੈਠੇ ਹਾਂ ਸਾਥੀਓ।